ਗਰਮੀ ਦੇ ਦਿਨਾਂ 'ਚ ਵੜ ਕੇ ਬਹਿ ਜਾਂਦੇ ਇੱਟਾਂ 'ਚ ਸੱਪ। ਧਿਆਨ ਰੱਖਿਆ ਕਰੋ ਜਦੋਂ ਕੰਮ ਕਰਦੇ ਹੁੰਦੇ ਜੇ ਚਣਾਈ ਦਾ, ਇੱਟਾਂ ਲਾਉਂਦੇ ਜੇ, ਇੱਟਾਂ ਦੇ ਵਿੱਚ ਸੱਪ ਕਈ ਵਾਰ ਹੁੰਦੇ ਆ। ਆ ਲਿਆ ਓਏ ਫੋਲ ਜਟਾ, ਖੋਲੇਗਾ ਐਦਾਂ ਉੱਤੋਂ ਫੜ ਲਾ ਸਾਈਡ ਇੱਟਾਂ, ਉੱਤੋਂ ਚੁੱਕ ਲਾ ਇੱਟ।
ਚਲੋ ਚੁੱਕੋ ਆ ਵੀ ਮੈਂ ਵੀਡੀਓ ਇਹ। ਭਾਈ ਦੇ ਪਤਾ ਕਿੰਨੇ ਹੁੰਦੇ?
ਭਾਜੀ ਦੇ ਹੁੰਦੇ ਆ। ਬਾਬਾ ਲੰਮਾ ਏ ਪ੍ਰਧਾਨ ਇਧਰ ਚੁੱਕੀਏ।
ਉਹ ਉਦਣ ਵਾਲਾ ਹੀ ਇੱਥੇ ਰੋੜੀ ਹੋ ਰਿਹਾ।
ਅਰੇ ਜਾ ਇਧਰਲੇ ਬੰਨੇ ਨਿਕਲੇ ਆ, ਫਿਰ ਇਹ ਚਲ ਗਿਆ ਹੋਊਗਾ ਏਡੀ ਛੇਤੀ। ਕਮਾਲ ਦੀ ਗੱਲ ਹੈ,
ਚਾਚੂ ਆ ਫਰੋਲਿਆ ਜੇ।
ਐਡੀ ਛੇਤੀ ਜਾ ਨਹੀਂ ਸਕਦਾ ਕਿਤੇ। ਹੂੰ ਯਾਰ ਆਵੇ ਓਏ ਇਧਰੇ
ਚਾਚੂ ਆ ਫਰੋਲਿਆ ਜੇ।
ਮਾਰ ਦਿਓਗੇ,
ਵੀਡੀਓ ਤੇ ਬਣਾ ਮਾਮਾ, ਮੋਬਾਈਲ ਤੇ ਬੰਦ ਕਰਤਾ ਈ।
ਮਾਰ ਦੋ ਸੱਪ।
ਆਵੇ
ਕਿੱਦਾਂ ਗਿਆ?
ਲੀਨਾ ਨਹੀਂ ਕਾਜ ਦੇ।
ਲਿਆ
ਆ ਵੀ ਬਾਬਾ ਵਿੱਚ ਸਾਫ ਸੁਥਰੇ ਥੋੜੇ ਥੋੜੇ।
ਆਵੇ ਆਓ ਜਾਂਦਾ ਈ
ਮਾਰ ਦਿਓ ਵੇ, ਮਾਰ ਦਿਓ ਕਿਤੇ ਵੜ ਵੁੜ ਜਾਊਗਾ ਜੀ।
ਕੁੜੀਆ ਕਿੱਡਾ
ਤੂੰ ਫੋਟੋਆਂ ਬਣਾਉਂਦੇ ਫਿਰਦੇ।
ਮਾਰਨਾ ਉਹਨੂੰ ਜਾਣ ਦੀਏ।
ਮੈਂ ਦੋ ਵਿੱਚ ਨਾ ਸੁੱਟ ਦਿਓ।
ਇਹਨੇ ਪਰੇ ਜਾਣ ਦੀਏ, ਮੈਂ ਕਿਹਾ ਇੱਧਰ ਕੁੜੀ ਵੱਲ ਨੂੰ ਨਾ ਜਾਵੇ।
ਕਾਜ ਦੀਨਾ ਨਹੀਂ ਸੱਪ ਦੇ।
ਪਰੇ ਹੋ ਜਾ।
ਕਿੱਦਾਂ ਗਿਆ?
ਹਾਂ ਹੈਗਾ ਤੇ ਬੱਚਾ ਹੀ ਜ਼ਹਿਰੀਲਾ ਬੜਾ ਹੀ।
ਨਿਕਾ ਜਾਈਏ ਬੱਚਾ ਜਿਹਾ।
ਮਾਰ ਦਿਓਗੇ ਜ਼ਹਿਰੀਲਾ
ਹੋ ਜਾਂਦਾ ਵਾ।
ਆ ਜਾਂਦਾ ਈ,
ਇਹ ਲਿਆਈ ਕਰ।
ਆ ਜਾਂਦਾ ਈ, ਅੱਗ ਬਣਾ ਇਹਦਾ।
ਇਹ ਮਾਰ ਦਿਓ ਮੁੰਡਿਓ।
ਇਹ ਉੱਡਣਾ ਸੱਪ।
ਹਾਏ, ਉਹ ਕਿੱਡਾ ਉਹਦਾ ਲਿਆਈ ਰੱਖਣ ਡਏ ਆ, ਕਿੱਦਾਂ ਪੈਰ ਰੱਖਣ ਦੇ ਉੱਤੇ।
ਜ਼ੂਮ ਕਰ ਲਾ ਮਾਮਾ ਲਾਗੋਂ ਜ਼ਿਆਦਾ
ਨਹੀਂ ਨਾ ਲਾਗੋਂ ਵਧੀਆ ਦੀਦਾ।
ਉਰੇ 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 ਮੈਂ ਵੀ ਵੇਖ ਲਿਆ ਚਾਚੂ।
ਤੇ ਫੇਰ ਨੇਰੇ ਸਵੇਰੇ ਪੱਠੇ ਵੱਢਣੇ ਹੁੰਦੇ ਆ ਤੇ।
ਜਾਣਦੀ ਆ ਕਿੱਡਾ ਸੋਹਣਾ ਧੁੱਪਦੀਆਂ ਵਾਲਾ ਹੀ।
ਇੱਧਰ ਆ ਜਾ ਸੁੱਖ ਤੂੰ, ਆ ਜਾ ਚੱਲੀਏ।
ਹਾਂ ਕਿੱਦਾਂ
ਉਹ ਤੜੀ ਹੋ ਜਾਂਦੇ ਹੋ ਜਾਂਦੇ।
ਜਾਂਦ ਕੀ ਬਸ ਕਰੀਏ ਹੁਣ।
ਕਿੱਡੀ ਬਣ ਗਈ ਆ।
ਆ ਕੀ ਆ? ਮੈਂ ਤੇ ਮਗਰ ਮਗਰ ਹੀ ਤੁਰਿਆ ਫਿਰਨਾ।
ਉਹ ਪੈ ਗਿਆ।
ਜੂੰ ਕਰੋ ਜੂੰ ਕਰੋ ਜੂੰ।
ਇਦਾਂ ਵੜ ਜਾਣਾ ਵਿੱਚ ਧਰਤੀ।
ਧਰਤੀ ਸਮਾ ਜਾਣਾ।
ਘਰ ਚ ਧਿਆਨ ਨਾਲ ਲੰਘਣਾ।
ਨਿੱਕਾ ਜਿਹਾ ਤੇ ਹੈਗਾ, ਵੇਖ ਲੈ।
ਜਾੜੀ ਲਾ ਬੜਾ ਕਿਸੇ ਦੇ ਪੈਰ ਨੂੰ ਕੱਟ ਲਿਆ ਹੁਣ ਸੜਕ ਤੇ ਜਾ ਕੇ। ਭੱਜ ਕੇ, ਭੱਜ ਕੇ, ਭੱਜ ਕੇ, ਢੱਕਣ ਖੋਲ ਛੇਤੀ। ਇਹਨੇ ਭੱਜਣਾ ਉਹਨਾਂ ਫਿਰ ਨਾ।
ਓਏ ਨਿੱਕੀ ਜੀ ਲਿਆਇਆ ਖੋਤਿਆ।
ਉਹ ਚਾਚੂ ਫਿਰ ਤੇ ਠੀਕ ਆ, ਉੱਤੇ ਆਈ ਜਾਂਦੇ।
ਚੱਲ ਯਾਰ ਪੁੱਤ,
ਨਿਕਲ ਗਿਆ, ਨਿਕਲ ਗਿਆ।
ਪੁੱਤ, ਤੈਨੂੰ ਆਖਿਆ ਸੀ ਛੇਤੀ ਢੱਕਣ ਫੜਾ ਦੇ। ਮੈਂ ਕਿਹਾ
ਕੁੜੇ ਬੋਤਲ ਹੀ ਛੋਟੀ ਜੀ ਲਿਆਇਆ ਖੋਤਾ ਤੇ, ਜਾਂ ਬੋਤਲ ਤੇ ਵੱਡੀ ਲਿਆ।
ਉਹ ਤਾਂ ਜੱਡੀ ਤੇ ਬੋਲ ਲਈ ਆ।
ਠੀਕ ਆ ਬਾਬਾ, ਮੈਂ ਵੱਡੀ ਪਾਪਾ ਦੇ ਦਿਓ।
ਉਤਰਾ ਲੈ ਆ ਭੱਜ ਕੇ ਤੂੰ, ਉਹਨਾਂ ਇਹਦੇ ਚ ਵੜਦੇ ਆ, ਢੱਕਣ ਦੇ ਜਾ। ਜੇ ਵੜ ਗਿਆ ਇਹਦੇ ਚ ਵੜਾਂਗੇ।
ਢੱਕਣ ਫੜਾ ਦੇ ਮੈਨੂੰ, ਮੈਨੂੰ ਫੜਾ ਦੇ।
ਭੱਜਣਾ ਪਿਆ।
ਕਾਬੂ ਆ ਜਾ। ਇੱਧਰ ਨੂੰ ਤਾਂ ਨਹੀਂ ਆਉਂਦਿਆ।
ਢੱਕਣ ਲੈ ਹੁਣ ਵੜ ਗਿਆ ਈ।
ਉਹ ਤੇਰੀ ਭੈਣ, ਬੋਤਲ ਛੋਟੀ ਲਿਆਏ ਖੋਤੇ, ਕੱਟ ਕੱਟ ਕੇ ਬਣਾ ਲਾ ਛੋਟੀ।
ਹਾਂ, ਜਾਂ ਫਿਰ ਠੀਕ ਆ ਹਨਾ। ਜੇ ਵੱਡਾ ਸੱਪ ਹੁੰਦਾ ਤੇ ਫਿਰ ਮਾਰਨਾ ਹੀ ਨਾ। ਚਾਚੂ ਚੰਗਾ ਹੈ ਤੂੰ ਡਾਂਗ ਆਈ।
ਠਾਂਗ ਨਹੀਂ ਤੀ ਲਈ ਏ।
ਐਡੀ ਵੱਡੀ ਚੁੱਕ ਲਿਆ।
ਲਿਆ ਲਿਆ, ਵੱਡੀ ਜੀ ਪੈਣਾ ਇਹਨੇ।
ਭੱਜ ਕੇ ਲਿਆ।
ਵੱਡੀ ਜਿਹਾ ਜਿੱਦਾਂ ਪੈ ਗਿਆ ਸੀ, ਹੁਣ ਉਹ ਵੜ ਨਹੀਂ ਦਿਆ। ਇਹ ਆ ਸੋਟਾ ਵੀ ਕਿੱਡਾ ਤਗੜਾ ਲਈ ਫਿਰਦੇ
ਰੁਕ ਜਾ, ਰੁਕ ਜਾ, ਉੱਥੇ ਰੁਕ ਜਾ। ਫੜਾ ਮੈਨੂੰ ਬੋਟਲ। ਢੱਕਣ ਚਾਚੂ ਲੈ ਕੇ ਨਹੀਂ ਆਇਆ।
ਜਿੱਡਾ ਸੱਪ ਉਹਦਾ ਹੀ ਸੋਟਾ ਸਹੀ ਹੈ।
ਆ। ਅਰੇ ਆ ਉਰੇ ਫੜਾ ਦੇ ਢੱਕਣ, ਇਹੋ ਕੋਈ ਨਹੀਂ, ਢੱਕਣ ਲਾ ਦੇ। ਉਹ ਪਰੇ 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 ਆ।
ਆ ਗਿਆ ਈ। ਵੜ ਗਿਆ ਇਹ ਮਿੱਟੀ 'ਚ। ਇਹ
ਫਿਲਟਰ ਵਾਲਾ ਲੈ ਕੰਮ ਕਰਤਾ ਹੈ।
ਮੈਨੂੰ ਪਤਾ ਲੱਗ ਗਿਆ ਬੋਤਲ ਇਹ ਨਹੀਂ ਮਾਰਨਾ। ਵੇਖਿਆ ਮੂੰਹ ਮਿੱਟੀ ਜਾਂਦਾ।
ਤੋਲਾ ਕਰਤਾ ਪਾ ਰਿਹਾ ਸੀ, ਉਹਦੇ ਹੀ ਵੱਡੀ ਹੋ ਗਿਆ।
ਇਹ ਕੁੜੀ ਆ ਪੈਟਰੋਲ ਵਾਲੀ ਬੋਤਲ ਵੀ
ਮੁਸ਼ਕ ਆਉਂਦਾ ਇਹਨੂੰ।
ਉਦੋਂ ਵੜਿਆ ਸੀ ਚੰਗਾ ਭਲਾ, ਬੋਤਲ ਹੀ ਛੋਟੀ, ਢੱਕਣ ਵੀ ਨਹੀਂ ਫੜਾਇਆ ਛੇਤੀ ਖੋਤਿਆਂ ਨੇ।
ਹੋਰ ਕੀ, ਹੋਰ ਕੀ, ਹੋਰ ਕੀ, ਇਹਨੂੰ ਟਾਈਮ ਹੀ ਬੜਾ ਲੱਗਾ। ਚੱਲ ਛੇਤੀ।
ਹਾਂ।
ਟਕ ਟਕ ਮਾਰੋ ਮਾਰੋ ਮਾਰੋ। ਚਲੋ ਬਈ।
ਵਾਹ, ਚਲੋ ਪਾਪਾ ਜੀ, ਮੈਨੂੰ ਫੜਾਇਆ।
ਉਹਦਾ ਆ ਗਿਆ ਤੇ ਮਰ ਗਿਆ ਹੋਵੇ ਭਾਵੇਂ ਗੈਸ ਨਾਲ।
ਇਹ ਨਾਨੇ ਵਾਂਗੂ ਕਰਦੇ ਤੇ ਨਾਨੇ ਦੇ ਨੇ ਵੀ ਇਸ ਤਰ੍ਹਾਂ ਹੀ ਕੀਤਾ ਸੀ।
ਲਓ ਜੀ, ਸੱਪ ਲਿਆ ਫੜ ਆਪਾਂ, ਹੁਣ ਇਹਨੂੰ ਸੁੱਟ ਆਉਣੇ ਦੂਰ ਕਿਤੇ ਵਿਚਾਰੇ ਨੂੰ।
ਲਿਆ ਫਿਰ ਇੱਥੇ ਖੋਲ।
ਭਾਵੇਂ ਮਰ ਜੇ ਵਿਚਾਰਾ ਇਹ।
ਇਹ ਮੁੰਡਿਆ।
ਲਿਆ, ਚਾਲੂ ਆ ਵੀਡੀਓ?
ਆਹਾ।
ਬੰਦ ਕਰਕੇ ਛੋਟੀ ਜਿਹੀ ਬਣਾ ਲਾ। ਹੈਗਾ ਵਾ।
ਕੰਮ ਹੀ ਹੋ ਗਿਆ ਇਹਦਾ।
ਹੈਂ?
ਕੰਮ ਹੋ ਗਿਆ ਇਹਦਾ।
ਮਰ ਗਿਆ ਜਾਂਦਾ। ਆ ਕੀ ਆ, ਵੱਢਿਆ ਗਿਆ? ਆਵੇ ਸੱਟ ਲੱਗ ਗਈ ਕਿਤੇ।
ਹੂੰ।
ਮਾਰੀ ਗਿਆ ਤੇ ਨਾਪੀ ਦਈ ਇਹਨੂੰ।
ਦਾਦੀ ਨੇ ਦਿੱਤੀ ਉਹ ਪੈਟਰੋਲ ਵਾਲੀ ਬੋਤਲ ਆ, ਤੇਲ ਵਾਲੀ ਬੋਤਲ ਹੀ ਨਹੀਂ। ਤੁਰ ਪਏ, ਤੁਰ ਪਏ, ਤੁਰ ਪਏ।
ਨਹੀਂ, ਜਾਨ ਖਤਮ ਹੋਈ ਨਹੀਂ ਹੋ ਜੂ ਹੁਣ।
ਹੂੰ।
ਮਰ ਜਾਣਾ ਇਹਨੇ।
ਉਹ ਸੱਟ ਲੱਗੀ ਇਹਦੇ, ਕਿਸ ਤਰ੍ਹਾਂ ਲੱਗੀ ਹੋਵੇ।
ਉਹ ਨੱਪਿਆ ਹੋਣਾ ਯਾਰ ਤੀਲੇ ਨਾਲ।
ਨਾ, ਮੈਂ ਤਾਂ ਨੱਪਿਆ ਹੀ ਨਹੀਂ ਆ। ਚੱਲ ਰਹਿਣ ਦੇ, ਸਫਾ ਕਰ। ਪੈਟਰੋਲ ਚੜ ਗਿਆ।